ਸਸ਼ਕਲ ਕਲਿਆਣ ਟੀਵੀ ਪੰਜਾਬ ਵੇਖ ਰ ਤੁਸੀਂ ਤੇ ਬਠਿੰਡਾ ਦੇ ਵਿੱਚ ਸ਼ਾਮਣਿਆ ਅਕਾਲੀ ਦਲ ਸੁਧਾਰ ਲਹਿਰ ਦੇ ਵੱਲੋਂ ਜਿੱਥੇ ਇੱਕ ਮੈਮੋਰੈਂਡਮ ਜੋ ਕਿ ਡੀਸੀ ਨੂੰ ਸੌਂਪਿਆ ਗਿਆ ਜਰ ਅਸਲ ਡੀਸੀ ਦੇ ਰਾਹੀਂ ਮੈਮੋਰੈਂਡਮ ਰਾਜਪਾਲ ਤੱਕ ਭੇਜਿਆ ਗਿਆ ਜਿਸ ਦੇ ਵਿੱਚ ਕੀ ਪੰਜਾਬ ਸਰਕਾਰ ਦੀਆਂ ਨੀਤੀਆਂ ਤੇ ਫੈਸਲਿਆਂ ਦਾ ਵਿਰੋਧ ਕੀਤਾ ਜਾ ਰਿਹਾ ਜਰ ਅਸਲ ਬੀਤੇ ਦਿਨੀ ਕੈਬਨਿਟ ਦੇ ਵਿੱਚ ਲੈ ਫੈਸਲੇ ਦੇ ਦੌਰਾਨ ਪੰਜਾਬ ਸਰਕਾਰ ਦੇ ਵੱਲੋਂ ਤੇਲ ਤੇ ਵੈਟ ਵਧਾ ਦਿੱਤਾ ਗਿਆ ਬੱਸ ਦਾ ਸਫਰ ਮਹਿੰਗਾ ਹੋ ਚੁੱਕਿਆ ਤੇ ਉਧਰ ਹੀ ਬਿਜਲੀ ਦੇ ਵੈਟ ਦੇ ਵਿੱਚ ਵਿਵਾਦ ਕਰ ਦਿੱਤਾ ਗਿਆ ਜਿਸ ਨਾਲ ਬਿਜਲੀ ਦਰਾਂ ਵਿਵਾਦ ਗਈਆਂ ਨੇ ਤਾਂ ਇਸੇ ਨੂੰ ਲੈ ਕੇ ਜਿਹੜਾ ਸੰਘਰਸ਼ ਆਕਾਲੀ ਦਲ ਦੇ ਵੱਲੋਂ ਲੀਕ ਕੀਤਾ ਗਿਆ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਸੇ ਤਰੀਕੇ ਦੇ ਨਾਲ ਰੋਸ ਮੁਜ਼ਾਰੇ ਕੀਤੇ ਜਾ ਰਹੇ ਨੇ ਤੇ ਡੀਸੀ ਦਰਾਹੀਂ ਰਾਜਪਾਲ ਨੂੰ ਇੱਕ ਮੰਗ ਪੱਤਰ ਭੇਜਿਆ ਜਾ ਰਿਹਾ ਇਸ ਮੈਮੋਰੈਂਡਮ ਦੇ ਵਿੱਚ ਮੌਜੂਦਾ ਪੰਜਾਬ ਦੀ ਸਰਕਾਰ ਨੂੰ ਪੰਗ ਕਰਕੇ ਲੋਕਪੱਖੀ ਫੈਸਲੇ ਇਥੇ ਲਾਗੂ ਕਰਨ ਦੀ ਮੰਗ ਕੀਤੀ ਗਈ ਇਸ ਨੂੰ ਲੈ ਕੇ ਅਕਾਲੀ ਆਗੂ ਜਨ ਵੱਲੋਂ ਕਿ ਕਈ ਮੁੱਦਿਆਂ ਨੂੰ ਲੈ ਕੇ ਜਿਹੜੇ ਦਾਅਵੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੇ ਗਏ ਸਨ ਉਹਨਾਂ ਦਾਅਵਿਆਂ ਨੂੰ ਲੈ ਕੇ ਵੀ ਪੰਜਾਬ ਸਰਕਾਰ ਦਾ ਘਰਾਉ ਕੀਤਾ ਗਿਆ ਅਸੀਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਅੱਜ ਸਾਡੇ ਪੰਜਾਬ ਪਧਰੀ ਸੱਦੇ ਦੇ ਅਨੁਸਾਰ ਜ਼ਿਲ੍ਹਾ ਪਧਰਾਂ ਤੇ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਵਾਸਤੇ ਪੰਜਾਬ ਦੇ ਰਾਜਪਾਲ ਨੂੰ ਮੈਮੋਰੰਮ ਭੇਜਿਆ ਹੈ ਕਿ ਮੌਜੂਦਾ ਸਰਕਾਰ ਨੇ ਜਿਹੜੇ ਟੈਕਸ ਲਾਏ ਨੇ ਜਿਦੇ ਵਿੱਚ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ 'ਚ ਅੰਤਹਾ ਵਾਧਾ ਕੀਤਾ ਹੈ ਇਸ ਵਾਧੇ ਨੂੰ ਤੁਰੰਤ ਵਾਪਸ ਲਿਆ ਜਾਵੇ ਤੇ ਜੇ ਸਰਕਾਰ ਇਹਨੂੰ ਵਾਪਸ ਨਹੀਂ ਲੈਂਦੀ ਤਾਂ ਗਵਰਨਰ ਆਪਣੀਆਂ ਪਾਵਰਾਂ ਵਰਤਦੇ ਹੋਏ ਇਸ ਫੈਸਲੇ ਨੂੰ ਰੱਦ ਕਰੇ ਕਿਉਂਕਿ 2400 ਕਰੋੜ ਰੁਪਏ ਦਾ ਜਿਹੜਾ ਨਵਾਂ ਵਾਅਦਾ ਸਰਕਾਰ ਨੇ ਪੰਜਾਬ ਦੇ ਲੋਕਾਂ ਤੇ ਪਾਇਆ ਹੈ ਇਹ ਬਹੁਤ ਹੀ ਨਿੰਦਣਯੋਗ ਹੈ ਮਾਰੂ ਹੈ ਪੰਜਾਬ ਦੇ ਲੋਕ ਹੈ ਜਿਹੜੇ ਪਹਿਲਾਂ ਹੀ ਆਰਥਿਕ ਮੰਦਹਾਲੀ ਚੋਂ ਜਿਉ ਰਹੇ ਨੇ ਤੇ ਇਸ ਕਰਕੇ ਇਸ ਨੂੰ ਇਮੀਡੀਏਟਲੀ ਵਾਪਸ ਲਿਆ ਜਾਣਾ ਚਾਹੀਦਾ ਹੈ ਦੂਜਾ ਇਹ ਹੈ ਕਿ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਜਿਹੜੀਆਂ ਗੁਆਂਢੀ ਸਟੇਟਾਂ ਦੇ ਮੁਕਾਬਲੇ ਇੰਨੀਆਂ ਵਧਾਤੀਆਂ ਸਾਡਾ ਜਿਹੜਾ ਸਟੇਟ ਦਾ ਵਪਾਰੀ ਹੈ ਉਹ ਵੀ ਘਾਟੇ 'ਚ ਜਾ ਰਿਹਾ ਹੈ ਕਿਉਂਕਿ ਜੇ ਆਪਣੀ ਲਈਏ ਤਾਂ ਬਠਿੰਡਾ ਦੇ ਨਾਲ ਡੱਬਾ ਲਈ ਜਦੋਂ ਡੱਬਾ ਲਈ ਸਸਤਾ ਹੋਇਆ ਤਾਂ ਬਠਿੰਡੇ ਤੋਂ ਤੇਲ ਕਿਉਂ ਪਹੁੰਚਣਗੇ ਲੋਕ ਸਾਡਾ ਜਿਹੜਾ ਰੈਵਨਿਊ ਹੈ ਉਹ ਗਵਾਂਡੀ ਸਟੇਟਾਂ ਨੂੰ ਜਾ ਰਿਹਾ ਸਾਨੂੰ ਸਾਡੀ ਸਟੇਟ ਨੂੰ ਘਟਾ ਪੈ ਰਿਹਾ ਇਸ ਕਰਕੇ ਸਟੇਟਾਂ ਨੂੰ ਵੀ ਫਾਇਦਾ ਹੈ ਇਸ ਗੱਲ ਦਾ ਕਿ ਰੇਟ ਇਹ ਕਟਾਏ ਬੰਦ ਕੀਤੇ ਜਾਣ ਵੱਧ ਹੈ ਜਿਹੜਾ ਉਹ ਵਾਪਸ ਲਿਆ ਜਾਣਾ ਚਾਹੀਦਾ ਹੈ ਇਸ ਦੇ ਸਬੰਧ ਵਿੱਚ ਅਸੀਂ ਸਾਰੀ ਜਥੇਬੰਦੀ ਇਕੱਤਰ ਹੋ ਕੇ ਡੀਸੀ ਸਾਹਿਬ ਦੇ ਰਾਹੀਂ ਪੰਜਾਬ ਦੇ ਰਾਜਪਾਲ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਸੱਤਾ ਚੋਣ ਤੋਂ ਪਹਿਲਾਂ ਕਿਹਾ ਗਿਆ ਸੀ ਵੀ ਪਲਾਨਿੰਗ ਜਗ੍ਹਾ ਤੋਂ ਰੈਵਨਿਊ ਇਕੱਠਾ ਕਰਕੇ ਕਮਾਈ ਕੀਤੀ ਜਾਊ ਉਸ ਤੋਂ ਸੱਤਾ ਤੋਂ ਅੱਜ ਹੀ ਕਰਤਾ ਚੁੱਕਿਆ ਜਾ ਰਿਹਾ ਹੈ। ਆ ਰਿਸ਼ਪਾਲ ਜੀ ਜੇ ਅਸੀਂ ਇਸ ਪਾਸੇ ਨੂੰ ਆਈਏ ਤਾਂ ਜਿਹੜੀ ਇਹ ਮੌਜੂਦਾ ਸਰਕਾਰ ਹੈ ਇਹਨੇ ਜੋ ਵਾਅਦੇ ਕਰਕੇ ਲੋਕਾਂ ਨਾਲ ਆਈ ਸੀ ਉਹਦੇ ਚੋਂ ਇੱਕ ਵੀ ਵਾਅਦਾ ਪੂਰਾ ਕਰਨ ਦੀ ਬਜਾਏ ਸਗੋਂ ਉਹਦੇ ਉਲਟ ਕੀਤਾ ਹੈ। ਤੁਸੀਂ ਦੇਖੋ ਕਿ ਬੱਸ ਕਿਰਾਏ ਦੇ ਵਿੱਚ ਵਾਅਦਾ ਕਰਤਾ ਜੇ ਡੀਜ਼ਲ 'ਚ ਵਾਅਦਾ ਕੀਤਾ ਤਾਂ ਹੀ ਬੱਸ ਕਿਰਾਏ 'ਚ ਵਾਅਦਾ ਕਰਨਾ ਪਿਆ। ਨਾਲੇ ਤਾਂ ਡੀਜ਼ਲ ਦੀ ਮਾਰ ਪੰਜਾਬ ਦੇ ਲੋਕ ਚੱਲ ਰਹੇ ਨੇ। ਨਾਲੇ ਕਿਰਾਏ ਦੀ ਮਾਰ ਚੱਲ ਰਹੇ ਨੇ। ਡਬਲ ਮਾਰ ਪੈ ਰਹੀ ਹੈ ਨਾ। ਇਸੇ ਤਰ੍ਹਾਂ ਇਹ ਤਾਂ ਚਾਹੁੰਦੇ ਸੀ ਜਿਹੜਾ ਸਟੇਟ ਨੂੰ ਨੰਬਰ 1 ਸਟੇਟ ਬਣਾਉਣ ਵਾਸਤੇ ਰੰਗੜਾ ਪੰਜਾਬ ਬਣਾਉਣ ਵਾਸਤੇ ਅਸੀਂ ਇਥੋਂ ਕ腐ਪਸ਼ਨ ਬੰਦ ਕਰਾਂਗੇ ਜਿਹੜੀਆਂ ਘਰਾਂ ਲਾ ਪੈ ਰਹੀਆਂ ਨੇ ਉਹਨਾਂ ਨੂੰ ਰੋਕਾਂਗੇ ਦੱਸੋ ਮਾਈਨਿੰਗ ਤੇ ਕੋਈ ਨੀਤੀ ਆਈ ਖੇਤੀਬਾੜੀ ਤੇ ਕੋਈ ਨੀਤੀ ਆਈ ਐਜੂਕੇਸ਼ਨ ਤੇ ਕੋਈ ਨੀਤੀ ਆਈ ਸਿਹਤ ਤੇ ਕੋਈ ਨੀਤੀ ਆਈ ਜਿਹੜੀਆਂ ਚੀਜ਼ਾਂ ਆਲਰੇਡੀ ਪਹਿਲਾਂ ਚੱਲਦੀਆਂ ਸੀ ਜੋ ਕਾਂਗਰਸ ਸਰਕਾਰ ਵળે ਭ੍ਰਿਸ਼ਟਾਚਾਰ ਚੱਲ ਰਿਹਾ ਸੀ ਉਹੀ ਭ੍ਰਿਸ਼ਟਾਚਾਰ ਹੋਵੇ ਚੱਲ ਰਿਹਾ ਹੈ ਭ੍ਰਿਸ਼ਟਾਚਾਰ ਪਹਿਲਾਂ ਨਾਲੋਂ ਦੁੱਗਣਾ ਤਿਕਣਾ ਹੋ ਗਿਆ ਸੋ ਇਸ ਕਰਕੇ ਅਸੀਂ ਪੰਜਾਬ ਦੇ ਰਾਜਪਾਲ ਨੂੰ ਬੇਨਤੀ ਕਰਦੇ ਹਾਂ ਇਹ ਅਜਾਈ ਸਰਕਾਰ ਨੂੰ ਇਮੀਡੀਏਟਲੀ ਭੰਗ ਕਰਕੇ ਇੱਥੇ ਜਿਹੜੇ ਵੀ ਪੰਜਾਬ ਦੇ ਲੋਕਪੱਖੀ ਫੈਸਲੇ ਆ ਉਹਨਾਂ ਨੂੰ ਲਾਗੂ ਕੀਤਾ ਜਾਵੇ ਲੋਕ ਬੜੇ ਤਰਾ ਤਰਾ ਕਰ ਰਹੇ ਨੇ ਲਾਅ ਐਂਡ ਆਰਡਰ ਦੀ ਸਥਿਤੀ ਦੇਖ ਲਓ ਤੁਸੀਂ ਕੱਲ ਜੌਨਸਨ ਵਾਲੇ ਕੀ ਹੋ ਗਿਆ ਆਪਣੇ ਗਵਾਂਢ ਚ ਇਸੇ ਤਰ੍ਹਾਂ ਸਾਰੇ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਨਸ਼ਿਆਂ ਦੀ ਸਥਿਤੀ ਤੁਸੀਂ ਦੇਖ ਲਓ ਪਹਿਲਾਂ ਨਾਲੋਂ ਨਸ਼ੇ ਦੁੱਗਣੀ ਤਦਾਰ ਚ ਵਧ ਗਏ ਇਹ ਤਾਂ ਕਹਿੰਦੇ ਸੀ ਨਸ਼ੇ ਆ ਜਿਹੜੇ 24 ਦਿਨਾਂ ਦੇ ਵਿੱਚ ਵਿੱਚ ਅਸੀਂ ਬੰਦ ਕਰ ਦਿਆਂਗੇ ਤੁਸੀਂ ਦੱਸੋ ਸਾਰੀ ਪ੍ਰੈਸ ਖੜੀ ਹੈ ਕਿ ਨਸ਼ੇ ਬੰਦ ਹੋ ਗਏ ਸੋ ਭਰਾਓ ਆਓ ਸਾਰੇ ਰਲ ਕੇ ਅਸੀਂ ਤਾਂ ਇਹ ਬੇਨਤੀ ਕਰਾਂਗੇ ਸੁਧਾਰ ਲਹਿਰ ਕੰਨੀਓ ਕਿ ਜਿੰਨੀਆਂ ਵੀ ਪਾਰਟੀਆਂ ਦੇ ਵਿੱਚ ਚੰਗੇ ਲੋਕ ਪੰਜਾਬ ਦੀ ਬਿਹਤਰੀ ਵਾਸਤੇ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਵਿਚਰਦੇ ਆਓ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਇੱਕ ਝੰਡੇ ਥੱਲੇ ਇਕੱਠੇ ਹੋਈਏ ਇਹ ਸਰਕਾਰ ਕੋਲੇ ਕੋਈ ਵਿਜਨ ਨਹੀਂ ਸਿਰਫ ਲਾਰੇ ਲਪਿਆਂ ਨਾਲ ਡੰਗ ਟਪਾਈ ਗੱਲਾਂ ਬਾਤਾਂ ਨਾਲ ਆਪਦੀ ਸਰਕਾਰ ਚਲਾਉਣਾ ਚਾਹੁੰਦੇ ਆ ਗੱਲਾਂ ਬਾਤਾਂ ਨਾਲ ਕਦੇ ਸਰਕਾਰਾਂ ਨਹੀਂ ਚੱਲਦੀਆਂ ਸਰਕਾਰਾਂ ਹਮੇਸ਼ਾ ਨੀਤੀਆਂ ਨਾਲ ਚੱਲਦੀਆਂ ਸੋ ਇਹਨਾਂ ਕੋਲੇ ਕੋਈ ਨੀਤੀ ਨਹੀਂ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਵਾਸਤੇ ਇਸ ਵੇਲੇ ਸੰਘਰਸ਼ ਦੀ ਲੋੜ ਹੈ ਸੰਘਰਸ਼ ਦੀ ਕੜੀ ਵੱਜੂ ਅੱਜ ਪਹਿਲੇ ਦਿਨ ਅਸੀਂ ਮੈਮੋਰੰਡਮ ਦੇ ਵਿੱਚ ਸ਼ੁਰੂ ਕੀਤਾ ਹੈ ਐਦੋਂ ਬਾਅਦ ਜੇ ਸਰਕਾਰ ਨੇ ਕੋਈ ਇਸ ਤੇ ਸਟੈਪ ਨਾ ਚੁੱਕਿਆ ਤਾਂ ਅਸੀਂ ਸੁਧਾਰ ਲਹਿਰ ਕੰਨੀਓ ਅੱਗੇ ਅਗਲਾ ਸਟੈਪ ਸਮੁੱਚੀ ਲੀਡਰਸ਼ਿਪ ਨਾਲ ਰਹਿ ਕਰਨ ਤੋਂ ਬਾਅਦ ਕਰਾਂਗੇ ਸਤਾ ਪਛੋੜ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀਗਾ ਵੀ ਜਿਹੜਾ ਫੈਸਲਾ ਇਹਨਾਂ ਨੂੰ ਘਟਾਉਣਾ ਚਾਹੀਦਾ ਪਰ ਇਹਨਾਂ ਨੇ ਆਪ ਖੁਦ ਆ ਕੇ ਘਟਾਉਣ ਦਾ ਬੋਲਤਾ ਜੀ ਮਹਾਰਾਜ ਜੀ ਤੁਸੀਂ ਇਹ ਦੇਖੋ 10000 ਕਰੋੜ ਦੀ ਤਾਂ ਕਰਜ਼ੇ ਦੀ ਲਿਮਟ ਇਹਨਾਂ ਨੇ ਹੋਰ ਮੰਗ ਲਈ ਇਹ ਤਾਂ ਕਹਿੰਦੇ ਸੀ ਜਿਹੜਾ ਕਰਜ਼ਾ ਕਾਂਗਰਸ ਨੇ ਜਾਂ ਅਕਾਲੀ ਦਲ ਬਾਦਲ ਵੇਲੇ ਚੜਾਇਆ ਸੀਗਾ ਇਹ ਕਹਿੰਦੇ ਸੀ ਅਸੀਂ ਕਰਜ਼ਾ ਮੁਕਤ ਕਰਾਂਗੇ ਪੰਜਾਬ ਨੂੰ ਇਹਨਾਂ ਨੇ ਤਾਂ 30000 ਕਰੋੜ ਕਰਜ਼ਾ ਹੋਰ ਚੜਾਤਾ 2.5 ਸਾਲਾਂ ਦੇ ਵਿੱਚ ਆਉਣ ਵਾਲੇ ਸਮੇਂ 'ਚ ਦੇਖੋਗੇ ਜੇ ਇਸੇ ਰਫ਼ਤਾਰ ਨਾਲ ਵਧਦਾ ਰਿਹਾ ਤਾਂ ਕਰਜ਼ਾ ਦੋਨੋਂ ਸਰਕਾਰਾਂ ਨੂੰ ਮਾਤ ਪਾ ਜਾਊਗਾ ਸੋ ਸਾਨੂੰ ਸਾਰਿਆਂ ਨੂੰ ਚਿੰਤਾ ਹੈ ਪੰਜਾਬ ਦੀ ਅਸੀਂ ਸਾਰੇ ਜਿਹੜੇ ਬੁੱਧੀਮਾਨ ਚੰਗੇ ਭਵਿੱਖ ਵਾਸਤੇ ਪੰਜਾਬ ਵਾਸਤੇ ਸੋਚਦੇ ਲੋਕ ਹੈ ਉਹ ਚਾਹੁੰਦੇ ਹੈ ਕਿ ਪੰਜਾਬ ਦੇ ਵਿੱਚ ਅਜਿਹੇ ਰਾਜ ਹੋਵੇ ਜਿੱਥੇ ਲੋਕ ਸ਼ੋਕ ਸ਼ਾਂਤੀ ਨਾ ਸਾਰੇ ਭਾਈਚਾਰੇ ਇੱਕ ਦੂਜੇ ਭੈਣ ਭਰਾ ਵਾਂਗੂ ਰਹਿਣ ਤੇ ਹੁਣ ਤਾਂ ਬੜਾ ਮਾਹੌਲ ਅਫੜਾ ਤਫੜੀ ਦਾ ਡਰ ਦਾ ਭੈ ਦਾ ਗੁਜ਼ਰਿਆ ਤੁਸੀਂ ਦੇਖੋ ਫਰੋਤੀਆਂ ਮੰਗੀਆਂ ਜਾ ਰਹੀਆਂ ਨੇ ਕੱਲ ਹੀ ਆਪਣੇ ਬਠਿੰਡੇ ਚ ਨਹੀਂ ਮੰਗੀ ਗਈ ਤਾਂ ਤੁਸੀਂ ਦੇਖੋ ਬੇਸ਼ੱਕ ਪੁਲਿਸ ਨੇ ਹਿੰਮਤ ਕਰਕੇ ਫੜ ਲਿਆ ਪਰ ਲੇਕਿਨ ਇਹ ਸਥਿਤੀ ਤਾਂ ਮਾੜੀ ਹੈ ਨਾ ਲਾਅ ਐਂਡ ਆਰਡਰ ਦੀ ਸਥਿਤੀ ਮਾੜੀ ਹੈ ਸੋ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਪਲੇਟ ਪੰਜਾਬ ਨੂੰ ਵਧੀਆ ਪੰਜਾਬ ਬਣਾਉਣ ਵਾਸਤੇ ਇਕਜੁੱਟ ਹੋਣਾ ਪਊਗਾ